ਉਹਨੂੰ ਖਾੜੀ ਨਾਲ ਮਾਰਿਆ ਆਖਰ ਤੇ ਮਾਰਿਆ ਨੱਕ ਦੀ ਹੱਡੀ ਤੋੜ ਤੇ ਦੰਦ ਵੀ ਤੋੜ ਲਏ ਤੁਸੀਂ ਕਰ ਸੀਗੇ ਉਸ ਟਾਈਮ ਸਰ ਮੈਂ ਉਸ ਟਾਈਮ ਕਰ ਸੀ ਮੈਂ ਨਵੀਂ ਸਰ ਬੈਟ ਅਚਨੜ ਨਾਲ ਨਾਲ ਸਾਈਡ ਤੇ ਕਰਦਾ ਮੈਨੂੰ ਵੀ ਸਿੱਟ ਕੇ ਮਾਰਿਆ ਸਾਈਡ ਤੇ ਅੱਛਾ ਮੱਤਾ ਮਾਰ ਕੇ ਪਰੇ ਨੂੰ ਕਰਦਾ ਮੇਰੇ ਪਰੇ ਜਾ ਤੂੰ ਵਿੱਚ ਨਾ ਵੀ ਤੇਰੇ ਮਾਰੂੰਗਾ ਔਰ ਉਹ ਤਾਂ ਅੱਜ ਪਰੇਸ਼ਾਨ ਕਰਦੇ ਪੈਸੇ ਨੂੰ ਲੈ ਕੇ ਪੈਸੇ ਦੋ ਸਸਾ ਕਿਥੋਂ ਲੈ ਕੇ ਆਵੇਂ ਪੈਸੇ ਕੰਮ ਕਰਦੇ ਹੂੰ ਇਹਨਾਂ ਕਰਾ ਦਾ ਕੰਮ ਕਰਕੇ ਪੈਸੇ ਕਮਾ ਕੇ ਲੈ ਕਰਨੇ ਕਰਨੇ ਮੇਰੇ ਹੱਥ ਤੇ ਤੋਂ 10 ਦਿਨ ਹੋ ਗਏ ਜਦੋਂ ਘਰੇ ਬੈਠ ਲਗਾ ਮੈਨੂੰ ਪੈਸੇ ਦੋ ਹਾਂ ਪੈਸੇ ਮੰਗਦਾ ਪੈਸੇ ਵਿੱਚ ਲੜਾਈ ਹੋ ਗਈ ਪਿਛਲੀ ਗੱਲਾਂ ਬੋਲਦਾ ਮੇਰਾ ਕੋਈ ਨਹੀਂ ਮੇਰੇ ਸਾਰੇ ਮਰ ਗਏ ਹੂੰ ਫਿਰ ਆਪ ਵੀ ਮੈਨੂੰ ਬੋਲਦਾ ਮੈਨੂੰ ਰੋਟੀ ਖਾਣ ਦੀ ਜ਼ਿੰਮੇਵਾਰੀ ਦੋਨੀ ਕਰਦੇ ਹੈਂਗੇ ਪੰਗੀ ਤਰ੍ਹਾਂ ਪੈਸੇ ਦੀ ਡਿਮਾਂਡ ਕਿਉਂ ਕਰਦਾ ਕੋਈ ਨਸ਼ਾ ਬੱਤਾ ਪੈਸੇ ਦੀ ਡਿਮਾਂਡ ਤਾਂ ਕਰਦੇ ਮੈਨੂੰ ਘਰ ਬੈਠੇ ਰੋ ਖਾ ਘਰ ਬੈਠਾ ਵੀ ਨਹੀਂ ਖਾਂਦਾ ਹੈਗਾ ਰੋਟੀ ਅੱਛਾ ਕੋਈ ਨਸ਼ਾ ਬੱਤਾ ਤਾਂ ਨਹੀਂ ਕਰਦਾ ਨਸ਼ਾ ਬੱਤਾ ਕੋਈ ਨਹੀਂ ਕਰਦਾ ਹੈਗਾ ਦਾਰੂ ਕਦੇ ਕਦੇ ਕਿਤੇ ਕਿਤੇ ਪੀ ਲੈਂਦੇ ਨੇ ਤੇ ਅੱਜ ਕੀ ਸਾਰੇ ਨਾਲ ਹਮਾਕਰੇ ਆ ਸਰ ਨੂੰ ਖਾੜੀ ਨਾਲ ਮਾਰਿਆ ਅਖਰ ਤੇ ਮਾਰੇ ਨੱਕ ਦੀ ਹੱਡੀ ਤੋੜ ਤੇ ਦੰਦ ਵੀ ਤੋੜ ਦਿੱਤੇ ਤੁਸੀਂ ਕਰ ਸੀਗੇ ਉਸ ਟਾਈਮ ਸਰ ਮੈਂ ਉਸ ਟਾਈਮ ਕਰ ਸੀ ਮੈਂ ਨਵੀਂ ਸਰ ਬੈਠਾ ਚ ਨੜੋਂ ਨਾਲ ਸਾਈਡ ਤੇ ਕਰਤਾ ਮੈਨੂੰ ਵੀ ਸੱਟ ਕੇ ਮਾਰਿਆ ਸਾਈਡ ਤੇ ਅੱਛਾ ਪੱਟਾ ਮਾਰ ਕੇ ਪਰੇ ਨੂੰ ਕਰਤਾ ਬਿਦਪਰੇਜਾ ਤੂੰ ਵਿੱਚ ਨਾ ਵੀ ਤੇਰੇ ਮਾਰੂੰਗਾ ਪਹਿਲਾਂ ਵੀ ਲੜਾਈ ਹੁੰਦੀ ਸੀ ਸਰ ਪਹਿ ਲੜਾਈ ਹੁੰਦੀ ਸੀ ਸਿਰਫ ਬੋਲ ਥਾਰ ਕੇ ਚੁੱਪ ਕਰ ਜਾਂਦੇ ਸੀਗੇ ਇਸ ਵਾਰ ਜ਼ਿਆਦਾ ਵੱਧ ਗਿਆ ਵਿੱਚ ਉੱਠ ਕੇ ਵੀ ਖਹਾੜੀ ਮਾਰੀ ਕਾ ਤਾਂ ਮੈਨੂੰ ਬਲਾਈ ਨਾ ਜਾਓ ਕਿ ਮੇਰਾ ਭਾਰਾ ਹੋ ਜੂਗਾ ਜ਼ਿਆਦਾ ਬੋਲਦਾ ਹੋਰ ਕਿਸੇ ਨੇ ਛੜਾਣ ਦੀ ਕੋਸ਼ਿਸ਼ ਨਹੀਂ ਕੀਤੀ ਸਰ ਨਾਲ ਫੜੋਸੀ ਸੀ ਕਿ ਉਹ ਐ ਗਵਾਂਢੀ ਉਹਨਾਂ ਨੇ ਪਿੱਛੋਂ ਆ ਕੇ ਫਰੇ ਨਹੀਂ ਸਿਰ ਤੇ ਵੀ ਹਮਲਾ ਕਰ ਦਿੰਦਾ ਇਹਨਾਂ ਦਾ ਨਾਮ ਕੀ ਤੁਹਾਡੇ ਮਦਰਨ ਲਾਦਾ ਤੁਹਾਡੇ ਸਾਸੂ ਸਰ ਨਿਰਮਲ ਕੌਰ ਕਿੱਥੋਂ ਦੇ ਰਹਿਣ ਵਾਲੇ ਸਰ ਗੁਰ ਨਾਰਕ ਨਗਰ ਮੰਡੀ ਦੇ ਬੈਕ ਸਾਈਡ ਖੰਨੇ ਦੇ ਹਾਂਜੀ ਖੰਨੇ ਦੇ ਅੱਛਾ ਤੁਹਾਨੂੰ ਸੋਰੇ ਦਾ ਨਾਮ ਸਰ ਸੋਰੇ ਦਾ ਨਾ ਘਰ ਪੈ ਜਾਂਦਾ ਕਿੰਨੀ ਦੀ ਉਮਰ ਕਿੰਨੀ ਹੈ ਤੁਹਾਡੀ ਸਸਤੀ ਕੰਮ ਦਾ ਸਰ ਮੈਂ 50 ਦਾ ਲਗਭਗ 6-7 ਹੈ ਪੰਜਾਬ ਪੰਜਾਬ ਬੱਚੇ ਕਿੰਨੇ ਨੇ ਤੁਹਾਡੇ ਸਰ 4 ਬੱਚੇ ਨੇ ਕਿੰਨੇ ਵਿਆਹ ਹੋਏ ਨੇ ਸਰ 2 ਵਿਆਹ ਹੋਏ ਨੇ ਦੋ ਘਾਰੇ ਇੱਕ ਕੁੜੀ ਮੁੰਡਾ ਕੋਣ ਕਿੰਨੇ ਕੁੜੀਆਂ ਕਿੰਨੇ ਪੁੜੀਆਂ ਕਿੰਨੇ ਦੋ ਕੁੜੀਆਂ ਦਾ ਮੁੰਡਿਆਂ ਮੁੰਡੇ ਕੰਮ ਕੀ ਕਰਦੇ ਨੇ ਸਰ ਪੱਠੀ ਦਾ ਕੰਮ ਕਰਦਾ ਹੈ ਏ ਵੀ ਕੰਮ ਕਰਦੇ ਸੀ ਸਰ ਇਹ ਵੀ ਪੱਠੀ ਦਿੰਦਾ ਮਗਰ ਨਹੀਂ ਕਰਦਾ ਸੀ ਗਿਆਨਦਾ ਨਹੀਂ ਕਰਦਾ ਕੰਮ ਤਾਂ ਜਾਣਦਾ ਨਹੀਂ ਮੈਂ ਬਿਮਾਰ ਹਾਂ ਬਿਮਾਰ ਬਿਮਾਰ ਦਾ ਬਹਾਨਾ ਲਾ ਕੇ ਛੁੱਗੜ ਦਾ ਬਹਾਨਾ ਲਾ ਕੇ ਘਰੇ ਬੈਠਾ ਰਹਿੰਦਾ ਮੇਰੇ ਕੋ ਕੰਮ ਨਹੀਂ ਹੁੰਦਾ ਕੰਮ ਜੇ ਕਿਆ ਲੋ ਮਾੜਾ ਮੋਟਾ ਕਰਲਾ ਨਹੀਂ ਕਰਦਾ ਇਹ ਕਿੰਨੇ ਕ ਵਾਰ ਕੀਤੇ ਨੇ ਮੈਂ ਸਰ 4-5 ਵਾਰ ਮਾਰਿਆ ਸਰ ਇੱਕ ਪੇਸ਼ੈਂਟ ਆਇਆ ਆਪਣੇ ਕੋਲ ਨਿਰਮਲ ਕੌਰ ਵਾਈਫ ਆਫ ਹਰਪਜਨ ਸਿੰਘ 50 ਈਅਰ 올ਡ ਫੀਮੇਲ ਕਿ ਉਹਨੂੰ ਉਹਨੇ ਦੱਸਿਆ ਕਿ ਮੈਨੂੰ ਉਹਦੇ ਹਸਬੰਦ ਨੇ ਉਹਦੇ ਹਸਬੰਦ ਨੇ ਉਹਨੂੰ ਬਹੁਤ ਮਾਰਿਆ ਉਹ ਆਪਣੇ ਕੋਲ ਆਇਆ ਇਸਰ ਕਿਦਾਂ ਦੀ ਕੰਡੀਸ਼ਨ ਹੈ ਪੇਸ਼ੈਂਟ ਸਰ ਕੰਡੀਸ਼ਨ ਇਹ ਹੈ ਕਿ ਉਹਦੇ ਕਾਫੀ ਜ਼ਿਆਦਾ ਸੱਟ ਹੈਗੀ ਆ ਫੇਸ ਤੇ ਆ ਨੱਕ ਤੇ ਆ ਮੈਂਡੀ ਉੱਪਰਲੇ ਦੋਨਾਂ ਤੇ ਨੀਚੇ ਜਬਾੜੇ ਤੇ ਆ ਲੱਗਦੇ ਆ ਤੇ ਪੇਸ਼ੈਂਟ ਜਦੋਂ ਆਇਆ ਸੀ ਉਹਦੇ ਕਾਫੀ ਫੇਸ ਤੋਂ ਬਲੀਡਿੰਗ ਸੀ ਨੱਕ ਤੋਂ ਬਲੀਡਿੰਗ ਸੀ ਮੂੰਹ ਤੋਂ ਬਲੀਡਿੰਗ ਸੀਗੀ ਪਰ ਆਪਾਂ ਹੁਣ ਥੋੜਾ ਸਟੇਬਲ ਕਰ ਲਿਆ ਪੇਸ਼ੈਂਟ ਇਹ ਰੈਫਰ ਕਰਨ ਦੀ ਹੈ ਪੋਜੀਸ਼ਨ ਜੀ ਹਾਂ ਜੀ ਇਤਾਂ ਕਿ ਜਿਹੜਾ ਹੁਣ ਨੱਕ ਦਾ ਇਹ ਕੰਮ ਹੈ ਨਾ ਨੱਕ ਦਾ ਕੰਮ ਹੈ ਵੀ ਹੁਣ ਉਹਦੇ ਨੱਕ ਦੇ ਸੱਟ ਹੈ ਬਲੀਡਿੰਗ ਰੋਕ ਲਈ ਹੈ ਬਟ ਉਹਦੇ ਵਾਸਤੇ ਈਐਨਟੀ ਡਾਕਟਰ ਦੀ ਲੋੜ ਪਊਗੀ ਜੋ ਆਪਣੇ ਕੋਲ ਨਹੀਂ ਹੈ ਬਟ ਉਹਨੂੰ ਧਿਆਰੇ ਸਿਵਲ ਹਸਪੀਟਲ ਚ ਹੈਗਾ ਤੇ ਉਹਦੇ ਪਾਸਤੇ ਆਪਾਂ ਉਹਨਾਂ ਨੂੰ ਉੱਥੇ ਰੈਫਰ ਕਰਾਂਗੇ ਜੀ ਜੀ